ਭਾਈ, ਘਰੇ ਚੀਜ਼ਾਂ ਲਾਇਆ ਕਰੋ, ਘਰੇ ਵਾਲੀਆਂ ਚੀਜ਼ਾਂ ਟੇਸਟੀ ਹੁੰਦੀਆਂ ਨੇ, ਵਿੱਚ ਆਹ ਨਹੀਂ ਹੁੰਦੀ, ਰੇਹ ਸਪਰੇਅ ਨਹੀਂ ਹੁੰਦੀ। ਘਰੇ ਲਾਈਏ ਤਾਂ ਆਪਾਂ ਬਹੁਤ ਚੰਗੇ ਵਧੀਆ ਰਹੀਏ, ਬਚੀਏ ਰੋਗਾਂ ਤੋਂ। ਘਰੇ ਲਾਓ, ਖੇਚਲਾ ਕਰੋ ਮਾੜੀ ਮੋਟੀ, ਵਧੀਆ ਲੱਗਦੀਆਂ ਨੇ, ਕਿਉਂ ਨਹੀਂ ਲੱਗਦੀ? ਸਾਰੀ ਚੀਜ਼ ਲੱਗਦੀ ਹੈ, ਆਪਾਂ ਹੀ ਨਿਕੰਮੇ ਹੋ ਰਹੇ ਹਾਂ ਜੀ ਸਾਰੇ। ਰੇਹ ਨਾ ਸਪਰੇਅ, ਇੰਨੀ ਵਧੀਆ ਚੀਜ਼ ਬਣਦੀ ਹੈ, ਤੋੜ ਤੋੜ ਖਾਓ ਘਰੇ, ਪਰਿਵਾਰ ਖਾਵੇ।
ਇਹ ਆਪਣੀਆਂ ਤਰਾਂ ਆਪਾਂ ਨੇ ਤੋੜ ਲਈਆਂ ਜਿਹੜੀਆਂ ਬਾੜੀ 'ਚ ਸੀ। ਤੇ ਬੇਲਾਂ ਤਾਂ ਦੇਖੋ ਇਹ 'ਚ ਚਾਰ ਪੰਜ ਹੀ ਆ, ਪਰ ਤਰਾਂ ਬਹੁਤ ਲੱਗਦੀਆਂ ਨੇ। ਤੇ ਉਦੋਂ ਬਾਅਦ ਦੇਖੋ ਆਪਾਂ ਤੁਹਾਨੂੰ ਖੀਰੇ ਵੀ ਦਿਖਾਉਣੇ, ਇੱਥੇ ਖੀਰੇ ਵੀ ਲੱਗੇ ਹੋਏ ਹੈਗੇ। ਖੀਰੇ ਤਾਂ ਖੈਰ ਦੋ ਹੀ ਲੱਗੇ ਹੈਗੇ, ਕਿਉਂਕਿ ਇਹ ਪਹਿਲਾ ਪੂਰੀ ਆ ਖੀਰਿਆਂ ਦਾ, ਤੇ ਹਜੇ ਇਹ ਕੱਚੇ ਹੈਗੇ। ਤੇ ਜਦੋਂ ਮੈਂ ਇਹ ਲਾਏ ਸੀ ਉਦੋਂ ਲੱਗਦਾ ਨਹੀਂ ਸੀ ਹੈਗਾ ਵੀ ਇਹ ਹੋ ਜਾਣਗੇ, ਕਿਉਂਕਿ ਜਦੋਂ ਪਹਿਲਾਂ ਅਸੀਂ ਲਾਏ ਸੀ ਉਹ ਹੋ ਤਾਂ ਗਈਆਂ ਸੀ ਗੱਲ ਕਰ, ਵਿੱਚੋਂ ਉਹ ਮੱਚ ਗਈਆਂ ਬੱਲਾਂ। ਪਰ ਜਿਹੜੀਆਂ ਇਹ ਮੈਂ ਐਤਕੀਂ ਲਾਈਆਂ ਨੇ, ਇਹ ਸਾਰੀਆਂ ਬੱਲਾਂ ਹੋ ਗਈਆਂ, ਕੋਈ ਵੀ ਇਹੋ ਜਿਹਾ ਬੀਜ ਨਹੀਂ ਸੀ ਜਿਹੜਾ ਨਾ ਹੋਇਆ ਹੋਵੇ। ਤੇ ਖੀਰਿਆਂ ਦੇ ਬੀਜ ਵੀ ਹੋ ਗਏ, ਤਰਾਂ ਦੇ ਬੀਜ ਵੀ ਹੋ ਗਏ। ਇੱਧਰ ਆਪਣੀ ਬੀਬੀ ਦੇਖੋ ਭਮੋਲੇ ਖਾਂਦੀ ਆ। ਭਮੋਲਿਆਂ ਦੇ ਬੂਟੇ ਵੀ ਆਪਣੇ ਦੋ ਤਿੰਨ ਲੱਗ ਰਹੇ ਸੀਗੇ ਤੇ ਭਮੋਲੇ ਬਹੁਤ ਜ਼ਿਆਦਾ ਉਤਰੇ, ਬਹੁਤ ਵੱਡੇ ਵੱਡੇ ਭਮੋਲੇ ਆਗੇ, ਬਹੁਤ ਜ਼ਿਆਦਾ ਖੱਟਾ ਮਿੱਠਾ ਜਿਹਾ ਟੇਸਟ ਆ। ਤੇ ਬਾਕੀ ਦੇਖੋ ਬੂਟੇ ਆ ਜਿਹੜੇ ਉਹ ਸੁੱਕ ਗਏ, ਪਰ ਇਹ ਬੂਟਾ ਹਜੇ ਵੀ ਹਰਾ ਖੜਾ ਗਾ ਤੇ ਇਹਨੂੰ ਆਪਾਂ ਨੇ ਪੱਟਿਆ ਨਹੀਂ, ਕਿਉਂਕਿ ਇਹਦੇ ਭਮੋਲੇ ਹਜੇ ਲੱਗੀ ਜਾਂਦੇ ਹੈਗੇ। ਗਾਹਾਂ ਵਾਸਤੇ ਵੀ ਦੇਖੋ ਜਿਹੜਾ ਇਹਦਾ ਬੀ ਆ ਉਹ ਆਪਾਂ ਕੇਰ ਦਾਂਗੇ ਤੇ ਹੋਰ ਵੀ ਦੇਖੋ ਇੱਥੇ ਬੂਟੇ ਹਰੇ ਹੋ ਜਾਣਗੇ। ਤੇ ਇਹ ਦੇਖੋ ਆਪਣੀ ਬਾੜੀ ਆ ਜਿਹੜਾ ਆਪਾਂ ਨੇ ਘਰੇ ਲਾ ਰੱਖੀ ਆ, ਕਿਉਂਕਿ ਬਾਗਲ 'ਚ ਵੀ ਦੇਖੋ ਆਪਾਂ ਨੇ ਲਾਇਆ ਗਾ ਸਮਾਨ ਉਹਦੇ, ਉਹ ਵੀ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਹੁੰਦੇ ਆ ਵੀ ਕੀ ਕੁਛ ਆਪਾਂ ਨੇ ਲਾਇਆ ਗਾ। ਇੱਥੇ ਆਪਣੇ ਬੈਂਗਣੀ ਲਾਈ ਆ ਤੇ ਤਰਾਂ ਆ, ਖੀਰੇ ਆਗੇ। ਤੇ ਉਸ ਤੋਂ ਬਾਅਦ ਜਿਹੜੀਆਂ ਕੱਦੂ ਤੋਰੀਆਂ ਦੀਆਂ ਵੱਲਾਂ ਨੇ ਉਹ ਹਜੇ ਛੋਟੀਆਂ ਨੇ, ਉਹ ਜਦੋਂ ਵੱਡੀਆਂ ਹੋ ਗਈਆਂ ਤੁਹਾਨੂੰ ਫੇਰ ਦਿਖਾਵਾਂਗੇ। ਪੇਠਾ ਵੀ ਲਾਇਆ ਗਾ ਤੇ ਟਮਾਟਰਾਂ ਦੇ ਬੂਟੇ ਵੀ ਆਪਾਂ ਨੂੰ ਤੁਹਾਨੂੰ ਦਿਖਾਇਆ ਵੀ ਜਿਹੜੇ ਆਪਾਂ ਨੇ ਲਾਏ ਹੈਗੇ। ਇਹ ਆਪਣੀ ਘਰ ਦੀ ਬਗੀਚੀ ਆ ਜਿਹੜੀ ਆਪਾਂ ਇਹ ਨਾਲ ਦੇਖੋ ਮੱਥਾ ਜਿਹਾ ਮਾਰਦੇ ਰਹਿੰਦੇ ਆਗੇ, ਪਰ ਕੋਈ ਨਾ ਕੋਈ ਸਬਜ਼ੀ ਉਤਰੀ ਆਉਂਦੀ ਹੈਗੀ, ਕਿਉਂਕਿ ਜੇ ਮਿਹਨਤ ਕਰਾਂਗੇ ਦੇਖੋ ਕੁਛ ਨਾ ਕੁਛ ਤਾਂ ਫਿਰ ਹੁੰਦਾ ਹੀ ਆ, ਫਲ ਮਿਲਦਾ ਹੀ ਆ ਦੇਖੋ। ਤੇ ਇੱਧਰਲੀ ਸਾਈਡ ਦੇਖੋ ਸਾਰੇ ਟਮਾਟਰਾਂ ਦੇ ਬੂਟੇ ਲੱਗੇ ਹੋਏ ਆ ਇੱਕ ਸਾਈਡ ਤੇ ਕੁਮਾਰ ਵੀ ਹੈਗਾ ਗਾ ਘਰੇ, ਕੁਮਾਰ ਦੇ ਦੋ ਬੂਟੇ ਆ, ਫਿਰ ਵੀ ਦੇਖੋ ਕੁਮਾਰ ਬਹੁਤ ਜ਼ਿਆਦਾ ਲੈਂਦਾ ਗਾ, ਜਿਵੇਂ ਕਿ ਆਪਣੀ ਸਬਜ਼ੀ ਸਾਰੀ ਬਣ ਜਾਂਦੀ ਹੈਗੀ। ਤੇ ਇਹ ਆਪਣੀ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਆਪਾਂ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਸ ਤਰ੍ਹਾਂ ਲੱਗੀ। ਜੇ ਵਧੀਆ ਲੱਗੀ ਤਾਂ ਵੀ ਦੱਸਿਆ ਕਰੋ, ਨਹੀਂ ਵਧੀਆ ਲੱਗੀ ਤਾਂ ਵੀ ਦੱਸਿਆ ਕਰੋ।